आंखों से रोज अपने राहें बुहारती।
ਰਾਤ ਦਾ ਆਏ ਰਾਮ
बनाए राम जी।
ਸਵਾਰ ਰਾਤ ਦਾ ਆਏ ਰਾਮ ਜੀ, ਸਬਰੀ ਸਵਾਰ ਰਾਤ ਦਾ ਆਏ ਰਾਮ ਜੀ।
चरणों में गिर पड़ी।
ਆਏ ਜਬ ਸੇ ਰਾਮ ਜੀ ਚਰਨੋਂ ਮੇਂ ਗਿਰ ਪੜੀ।
होए जैसे राम जी चरण से आए राम जी।
ਸਵਾਰ ਰਾਤ ਦਾ ਆਏ ਰਾਮ ਜੀ, ਸਬਰੀ ਸਵਾਰ।
ਅੱਜ ਸੈਣੀ ਸਾਹਿਬ ਦੇ ਘਰ ਪ੍ਰਭੂ ਸ਼੍ਰੀ ਰਾਮ ਪਹਿਲੇ ਨਰਾਤੇ ਤੇ ਆਏ ਆ ਤੇ ਤੁਸੀਂ ਵੀ ਇੱਥੇ ਸ਼ਿਰਕਤ ਕੀਤੀ ਆ।
ਇਹ ਸਾਡੇ, ਮੈਂ ਕਹਿ ਸਕਦਾ ਹਾਂ ਪਿਛਲੇ ਤੀਹ ਸਾਲ ਤੋਂ ਲਗਾਤਾਰ ਘੁੱਗੀ ਭਾਈ ਦੇ ਘਰ, ਉੱਥੇ ਘੁੱਗੀ ਭਾਈ ਕਹੀਦਾ, ਸੰਜੀਵ ਦਾ ਛੋਟਾ ਭਰਾ ਆ, ਇੱਥੇ ਲਗਾਤਾਰ ਆਉਣ ਦਾ, ਭਗਵਾਨ ਦੇ ਦਰਸ਼ਨ ਕਰਨ ਦਾ, ਉਹਨਾਂ ਦੇ ਚਰਨਾਂ 'ਚ ਨਮਨ ਕਰਨ ਦਾ ਔਰ ਆਸ਼ੀਰਵਾਦ ਲੈਣ ਦਾ ਮੌਕਾ ਮਿਲਦਾ ਔਰ ਨਾਲ ਨਾਲ ਹਮੇਸ਼ਾ ਪੂਰੇ ਸ਼ਹਿਰ ਦੇ ਦਰਸ਼ਨ ਕਰਨ ਦਾ ਵੀ ਮੌਕਾ ਮਿਲਦਾ, ਕਿਉਂਕਿ ਸਾਰੇ ਇੱਥੋਂ ਮੈਂ ਕਹਿ ਸਕਦਾ ਸਭ ਤੋਂ ਪਹਿਲਾਂ ਜਿਹੜੀ ਮੇਰੀ ਭਗਵਾਨ ਦੇ ਇਸ ਅਹ, ਨਮਨ ਦੀ ਸ਼ੁਰੂਆਤ ਮੇਰੀ ਇੱਥੋਂ ਹੋਈ ਸੀ। ਸੋ ਮੈਂ ਬੜਾ ਭਾਗਾਂ ਵਾਲਾ ਸਮਝਦਾ ਇਸ ਘਰ ਨੂੰ, ਇਸ ਸਾਰੇ ਏਰੀਏ ਨੂੰ, ਇਸ ਪ੍ਰਹਲਾਦ ਨਗਰ ਦੇ ਏਰੀਏ ਨੂੰ ਵੀ ਇੱਥੇ ਜਿਹੜੇ ਭਗਵਾਨ ਦੇ ਚਰਨ ਪਹਿਲੇ ਨਰਾਤੇ ਨੂੰ ਪੈਂਦੇ ਰਹੇ ਆਲਮੋਸਟ। ਸੋ ਬਹੁਤ ਬਹੁਤ ਮੁਬਾਰਕਾਂ ਦਿੰਦਾ ਔਰ ਭਗਵਾਨ ਦੀ ਕਿਰਪਾ ਸਾਡੇ ਸਾਰਿਆਂ ਤੇ ਬਣੀ ਰਵੇ, ਇਹੀ ਸ਼ੁਭਕਾਮਨਾ।